ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਾਜ਼ਿਲਕਾ ਪੁਲਿਸ ਵੱਲੋਂ ਕੱਲ ਬੀਜੇਪੀ ਵੱਲੋਂ ਲਗਾਏ ਗਏ ਲੋਕਾਂ ਲਈ ਸੁਵਿਧਾ ਕੈਂਪ ਦੇ ਵਿੱਚ ਸਾਬਕਾ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਅਤੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਰੋਸ ਵਜੋਂ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਖੁੱਲ੍ਹਾ ਚੈਲੰਜ ਦਿੱਤਾ ਸੀ ਕਿ ਉਹ ਅੱਜ ਅਬੋਹਰ ਦੇ ਪਿੰਡ ਰਾਏਪੁਰਾ ਵਿਖੇ ਸੁਵਿਧਾ ਕੈਂਪ ਵਿੱਚ ਸ਼ਾਮਿਲ ਹੋਣਗੇ। ਸੁਨੀਲ ਜਾਖੜ ਨੇ ਕਿਹਾ ਕਿ ਜੇਕਰ ਤੁਹਾਡੇ ਵਿੱਚ ਹਿੰਮਤ ਹੈ ਤਾਂ ਪੁਲਿਸ ਭੇਜੋ ਤੇ ਮੈਨੂੰ ਮੌਕੇ ਤੋਂ ਗ੍ਰਿਫਤਾਰ ਕਰਾਓ। ਜਾਖੜ ਅੱਜ ਸਵੇਰੇ ਅਬੋਹਰ ਤੋਂ ਕਾਫਲੇ ਦੇ ਨਾਲ ਬਲੂਆਣਾ ਲਈ ਰਵਾਨਾ ਹੋਏ, ਜਿੱਥੇ ਰਸਤੇ ਦੇ ਵਿੱਚ ਫਾਜ਼ਿਲਕਾ ਪੁਲਿਸ ਵੱਲੋਂ ਬੈਰੀਗੇਡ ਲਗਾ ਕੇ ਉਹਨਾਂ ਨੂੰ ਰੋਕਿਆ ਗਿਆ। ਬੀਜੇਪੀ ਦੇ ਸਮਰਥਕਾਂ ਅਤੇ ਪੰਜਾਬ ਪ੍ਰਧਾਨ ਸੁਨੀਲ ਜਾਖੜ, ਸਾਬਕਾ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਵੱਲੋਂ ਟੋਲ ਟੈਕਸ ਤੇ ਹੀ ਧਰਨਾ ਦਿੱਤਾ ਜਾ ਰਿਹਾ ਹੈ।
ਨਾ ਕਿਸੇ ਕੈਂਪ ਤੇ ਚੱਲਿਆ, ਨਾ ਸਾਨੂੰ ਕਿਸੇ ਗ੍ਰਿਫਤਾਰੀਆਂ ਦੀ ਪਰਵਾਹ। ਅਸੀਂ ਚੱਲੇ ਹਾਂ ਗਰੀਬ, ਕਿਸਾਨ, ਕਮਜ਼ੋਰ ਐਸਸੀ ਭਾਈਚਾਰੇ ਦੇ ਢਿੱਡ ਤੇ ਜਿਹੜੀ ਲੱਤ ਮਾਰਨ ਵਾਲੀ ਸਰਕਾਰ, ਉਹਦੇ ਖਿਲਾਫ ਚੱਲੇ ਹਾਂ। ਆਹ ਸਰਕਾਰ ਜਿਹੜੀ ਹੈ ਪੰਜਾਬ ਵਾਲੀ, ਨਾਮ ਤਾਂ ਰੱਖਿਆ ਇਹਨਾਂ ਨੇ ਆਮ ਆਦਮੀ ਪਾਰਟੀ, ਇਹਨਾਂ ਦਾ ਨਾਮ ਹੋਣਾ ਚਾਹੀਦਾ ਤਾਨਾਸ਼ਾਹ ਪਾਰਟੀ। ਇਹਨਾਂ ਦਾ ਇੱਕੋ ਹੀ ਨਾਰਾ ਹੈ, ਕਿਉਂਕਿ ਆ ਕਾਂਗਰਸ ਵਾਲੇ ਵੀ ਇਹਦੇ ਨਾਲ ਰਲ ਕੇ ਸਾਡੇ ਵਰਕਰਾਂ ਦੇ ਰਸਤੇ 'ਚ ਕੰਡੇ ਬੀਜ ਰਹੇ।
ਉਹ ਹੈਲੋ।
ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨਾਂ ਨੂੰ ਇੱਕ ਸਾਡਾ ਸੁਨੇਹਾ ਹੈ ਵੀ ਸਾਡੇ ਵਰਕਰਾਂ ਕੰਨੀ ਕੌੜੀ ਅੱਖ ਨਾਲ ਦੇਖਣ ਨਹੀਂ ਦਿਆਂਗੇ।
ਸੰਜੇ ਜੀ, ਬੰਦ ਕਰਵਾਈ ਵੀ ਬਿਨਾਂ ਬੰਦ ਕਰਵਾਓ।
ਵਰਕਰ ਨਹੀਂ ਸਾਹਿਬ, ਜਿਹੜੇ ਸਾਡੇ ਵਰਗੇ ਚਿੱਟੇ ਲੀੜੇ ਵਾਲੇ ਤੁਰੇ ਫਿਰਦੇ ਨਾ ਸਾਰੇ, ਪਹਿਲੇ ਅਸੀਂ ਗ੍ਰਿਫਤਾਰੀਆਂ ਦਿਆਂਗੇ, ਉਹਦੇ ਬਾਅਦ ਕੋਈ ਗਰੀਬ ਕੰਨੀ ਝਾਕੇ, ਦੇ ਬਾਅਦ ਕਿਸੇ ਵਰਕਰ ਦਾ, ਜਿਹਦੇ ਚਾਹੇ ਕੱਲ ਵੰਦਨਾ ਜੀ ਨੂੰ ਗ੍ਰਿਫਤਾਰ ਕੀਤਾ, ਚਾਹੇ ਕੰਬੋਜ ਜੀ ਨੂੰ ਗ੍ਰਿਫਤਾਰ ਕੀਤਾ ਜਾਂ ਜਿਆਣੀ ਸਾਹਿਬ ਤਾਂ ਆਪ ਲੀਡਰ ਹੈ, ਚਲੋ ਲੀਡਰਾਂ ਦਾ ਤਾਂ ਨੰਬਰ ਲਾਹਣਾ ਹੀ ਆਣਾ ਸਾਹਿਬ, ਇਹ ਅੱਗੇ ਲੱਗ ਕੇ ਇਹਨਾਂ ਨੇ ਕਰਵਾਇਆ ਸੀਗਾ ਤੇ ਅਸੀਂ ਪਹਿਲਾਂ ਸਾਡੀਆਂ ਗ੍ਰਿਫਤਾਰੀਆਂ ਹੋਣਗੀਆਂ ਫਿਰ।
ਸੇਵਾ ਜਾਰੀ ਰੱਖਾਂਗੇ। ਔਰ ਅੱਜ ਜਿਹੜੀ ਮੋਦੀ ਸਕੀਮ ਆਯੁਸ਼ਮਾਨ ਕਾਰਡ ਹੈ, ਅੱਜ ਆਯੁਸ਼ਮਾਨ ਕਾਰਡ ਕੀ ਹੈ ਕਿ ਅਗਰ ਸ- ਸੁਵਿਧਾ ਸੈਂਟਰ ਜਾਓ, ਭੀੜ ਉੱਥੇ ਹੁੰਦਾ ਨਹੀਂ, ਉਹਦੇ ਵਿੱਚ ਬੜੀ ਕਮੀਆਂ ਹੁੰਦੀਆਂ। ਅਸੀਂ ਘਰ ਦੇ ਵਿੱਚ ਬੈਠ ਕੇ ਕੰਪਿਊਟਰ ਆਨਲਾਈਨ ਕਿਸੇ ਦੀ ਫੋਟੋ ਨਹੀਂ ਖਿੱਚੀ, ਉਹ ਖਿੱਚਦੇ ਆ। ਅਗਰ ਜੋ ਉਹਦੇ ਵਿੱਚ ਕਮੀ ਹੁੰਦੀ ਆ, ਉਹ ਕਰਦੇ ਆ। ਔਰ ਜਿਹੜਾ ਕਿਸਾਨਾਂ ਨੂੰ ਦੋ ਹਜ਼ਾਰ ਰੁਪਇਆ ਦੇ ਕਿਸਾਨ ਨਿਧੀ ਦਾ ਮਿਲਣਾ, ਉਹਦੇ ਵਿੱਚ ਕਈ ਕਮੀਆਂ, ਉਹ ਦੂਰ ਕਰਦੇ ਆ। ਸਿਲਾਈ ਸ- ਮਸ਼ੀਨ ਕਿ ਜਿਹੜੀ ਬੱਚਿਆਂ ਨੂੰ ਸਿਲਾਈ ਸਮੇਤ ਅਠਾਰਾਂ ਤੋਂ ਪੈਂਤੀ ਉਹ ਮਿਲੇ। ਜਿੰਨੀ ਸੁਵਿਧਾ ਅਸੀਂ ਜਾ ਕੇ ਲੋਕਾਂ ਹੱਥ ਦੀ ਹੱਥ ਪਿੰਡ ਦੇ ਵਿੱਚ ਦੇ ਰਹੇ ਹਾਂ, ਅਗਰ ਕਿਸੇ ਦਾ ਮਕਾਨ ਹੈ, ਇਹ ਸਾਰੀਆਂ ਸਕੀਮਾਂ ਮੋਦੀ ਸਾਹਿਬ ਦੀਆਂ। ਇਹਨਾਂ ਨੂੰ ਐਲਰਜੀ ਇਸ ਚੀਜ਼ ਦੀ। ਜਦੋਂ ਪਹਿਲੀ ਵਾਰ ਮੋਦੀ ਸਾਹਿਬ ਨੇ ਆਯੁਸ਼ਮਾਨ ਸਕੀਮ ਜਦੋਂ ਰੱਖੀ ਸੀ ਨਾ, ਜਿੱਥੇ ਜਿੱਥੇ ਕਾਂਗਰਸ ਦੀ ਸਰਕਾਰਾਂ ਸੀ, ਉਹਨਾਂ ਨੇ ਉਹ ਲਾਗੂ ਨਹੀਂ ਕੀਤਾ ਕਿ ਗਰੀਬ ਇਲਾਜ ਕਰਾਏਗਾ, ਇਹ ਮੋਦੀ ਨਾਲ ਜੁੜ ਜੂਗਾ। ਤੇ ਇਸ ਤਰ੍ਹਾਂ ਦਾ ਇਹਨਾਂ ਨੂੰ ਡਰ ਹੈ। ਇਹ ਰਾਜਨੀਤੀ ਗਰਾਊਂਡ ਆਪਦਾ ਖੋ ਚੁੱਕਿਆ ਹੈ। ਇਹ ਤ- ਮੱਛੀ ਤਰਲ ਹੋਏ ਫਿਰਦੇ ਨੇ, ਇਸ ਤਰ੍ਹਾਂ ਇਹ ਰੋਕਣਾ ਚਾਹੁੰਦੇ ਨੇ। ਇਹਨਾਂ ਨੂੰ ਪਤਾ ਹੈ ਪ੍ਰਜਾਤੰਤਰ ਦੇਸ਼ ਦੇ ਵਿੱਚ ਕੋਈ ਨਹੀਂ ਰੁਕਦਾ ਕਿਸੇ ਤੋਂ ਵੀ।
ਤੇ ਜਿਆਣੀ ਸਾਹਿਬ, ਜਿਆਣੀ ਸਾਹਿਬ,
ਭਾਰਤੀ ਜਨਤਾ ਪਾਰਟੀ
ਪੰਜਾਬ ਪੁਲਿਸ ਵੱਲੋਂ ਕਲੀਅਰ ਕੀਤਾ ਗਿਆ ਕਿ ਜਿਹੜੇ ਕੈਂਪ ਲੱਗੇ ਸੀ, ਇਹ ਲੱਗ ਰਹੇ ਸੀਗੇ, ਵਿਸ਼ੇਸ਼ ਪਾਰਟੀ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ, ਤਾਂ ਇਹ ਇਲੀਗਲ ਹੈ, ਤਾਂ ਗੈਰ ਕਾਨੂੰਨੀ ਹੈ। ਕਿਵੇਂ ਮੰਨਦੇ ਹੋ ਵੀ ਇਹ ਵਾਕਈ ਗੈਰ ਕਾਨੂੰਨੀ ਹੈ, ਨਿੱਜੀ ਡਾਟਾ?
ਇਹ ਤਾਂ ਐਵੇਂ ਕਹਿ ਦੇਣਗੇ। ਹੁਣ ਹੜ੍ਹ ਆਈ ਹੈ, ਹੁਣ ਸਮਾਜਿਕ ਸਮਾਜ ਸੇਵਾ ਕਰਨ ਵਾਲੇ ਲੋਕ ਸਮਾਜ ਸੇਵਾ ਕਰਦੇ। ਇਹ ਕਹਿੰਦੇ ਪੱਠੇ ਲਿਜਾਣਾ, ਇਹ ਕਹਿਣਗੇ ਗੈਰ ਕਾਨੂੰਨੀ ਹੈ। ਇਹ ਤਾਂ ਤੂੜੀ ਦੇਣ ਵਾਲੇ ਕਹਿਣਗੇ ਗੈਰ ਕਾਨੂੰਨੀ ਹੈ। ਅਗਰ ਕਿਸੇ ਦੀ ਸਹਾਇਤਾ ਕਰਨਾ ਹੀ ਗੈਰ ਕਾਨੂੰਨੀ ਹੈ, ਤਾਂ ਫਿਰ ਇਹ ਸਰਕਾਰ ਅੰਧੀ ਬੋਲੀ ਸਰਕਾਰ ਹੈ ਜੀ, ਹੋ ਨਹੀਂ ਸਕਦੀ। ਇਹਦੇ ਵਿੱਚ ਕੀ ਗਲਤ ਕੀ ਹੈ? ਅੱਛਾ ਜੀ, ਇਹ ਕਹਿੰਦੇ ਅਸੀਂ ਕੋਈ ਨਵੀਂ ਸਕੀਮ ਨਹੀਂ ਦੇ ਰਹੇ, ਅਸੀਂ ਕੋਈ ਨਵਾਂ ਪ੍ਰਪੰਡਾ ਨਹੀਂ ਦੇ ਰਹੇ, ਅਸੀਂ ਤਾਂ ਲਾਗੂ ਕੀਤੀ ਹੋਈ ਸਕੀਮਾਂ ਨੂੰ ਲੋਕਾਂ ਤੱਕ ਸਹੀ ਪਹੁੰਚੇ, ਉਹਨਾਂ ਕਾਗਜ਼ਾਂ ਦੀ ਕਮੀ ਉਹ ਦੂਰ ਕਰ ਰਹੇ ਹਾਂ। ਅਸੀਂ ਕੌਣ ਤਾਂ ਇਹਨਾਂ ਵਾਂਗੂ ਝੂਠ ਮਾਰਦੇ ਹਾਂ? ਇਹਨਾਂ ਨੂੰ ਪੁੱਛਣ ਵਾਲਾ ਹੋਵੇ ਆਮ ਆਦਮੀ ਨੂੰ, ਉਹ ਤੁਸੀਂ ਜਿਹੜਾ ਜਦੋਂ ਤੁਸੀਂ ਸਰਕਾਰ ਬਣਾਈ, ਉਸ ਤੋਂ ਪਹਿਲਾਂ ਘਰ ਘਰ ਜਾ ਕੇ ਫਾਰਮ ਭਰਾਉਂਦੇ ਸੀ ਔਰ ਹਰੇਕ ਕਹੇ ਵੀ ਇੱਕ ਹਜ਼ਾਰ ਰੁਪਇਆ ਮਾਤਾ ਭੈਣਾਂ ਦੇ ਸਾਈਨ ਕਰਾਏ ਔਰ ਕੇਜਰੀਵਾਲ ਸਾਹਿਬ ਦੀ ਗਰੰਟੀ ਸੀਗੀ। ਕਾਨੂੰਨ ਦੇ ਵਿੱਚ ਤੇ ਹੋਣਾ ਚਾਹੀਦਾ ਹੈ ਕਿ ਜਿਹੜਾ ਝੂਠ ਮਾਰ ਕੇ ਸਰਕਾਰ ਬਣਾਵੇ, ਚਾਰ ਸੌ ਵੀਹ ਦਾ ਪਰਚਾ ਕੇਜਰੀਵਾਲ ਤੇ ਔਰ ਭਗਵੰਤ ਮਾਨ ਤੇ ਹੋਣਾ ਚਾਹੀਦਾ, ਕਿਉਂਕਿ ਕੀਮਤੀ ਵੋਟ ਸਾਡੇ ਦੇਸ਼ ਦੇ ਵਿੱਚ ਸਭ ਤੋਂ ਪ੍ਰਜਾਤੰਤਰ ਦੇ ਵਿੱਚ ਕਿੰਨੇ ਨੇ ਕਿੰਨੇ ਸ਼ਹੀਦਾਂ ਨੇ ਕੁਰਬਾਨੀ ਦੇ ਕੇ ਹਸਦੇ ਫਾਂਸੀ ਦੀ ਯਾਤਨਾਵਾਂ ਸਹਿ ਕੇ ਸਾਨੂੰ ਵੋਟ ਦੀ ਤਾਕਤ ਲੈ ਕੇ ਦਿੱਤੀ ਹੈ। ਉਹਦਾ ਮਿਸਯੂਜ਼ ਇਹਨਾਂ ਨੇ ਕੀਤਾ, ਝੂਠ ਮਾਰ ਕੇ ਕੀਤਾ। ਔਰ ਇਸ ਤਰ੍ਹਾਂ ਕੀ ਹੈ ਕਿ ਇਹਨਾਂ ਨੂੰ ਵੀ ਇਹਨਾਂ ਦੇ ਚਾਰ ਸੌ ਵੀਹ ਦਾ ਮੈਂ ਕਹਿੰਦਾ ਕੋਰਟ ਰਾਹੀਂ ਪਰਚਾ ਦਰਜ ਹੋਣਾ ਚਾਹੀਦਾ, ਜਿਹੜਾ ਐਫੀਡੇਵਿਟ ਦੇ ਕੇ ਇਹਨਾਂ ਨੂੰ ਪੈਸਾ ਜਿਹੜਾ ਨਹੀਂ ਦਿੱਤਾ।
ਤਾਂ ਜਿਹੜਾ ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਹੈ, ਜਿਹੜੇ ਸੱਤਾ ਧਿਰ ਵੱਲੋਂ ਵੀ ਤੇ ਪੰਜਾਬ ਪੁਲਿਸ ਵੱਲੋਂ ਕਲੀਅਰ ਕੀਤਾ ਗਿਆ ਵੀ ਨਿੱਜੀ ਡਾਟਾ ਜਿਹੜਾ ਲੋਕਾਂ ਦਾ ਲਿਆ ਜਾ ਰਿਹਾ, ਉਹਦੀਆਂ ਸ਼ਿਕਾਇਤਾਂ ਪ੍ਰਾਪਤ ਹੋਈਆਂ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਨਿੱਜੀ ਡਾਟਾ ਰਹਿ ਕਿੱਥੇ ਗਿਆ?
ਜੀ,
ਆਧਾਰ ਕਾਰਡ ਨਾਲ ਤਾਂ ਸਾਰੀ ਚੀਜ਼ਾਂ ਜੁੜ ਗਈ। ਹੁਣ ਬੈਂਕ ਦੇ ਵਿੱਚੋਂ ਲੋਨ ਲੈਣ ਆਧਾਰ ਕਾਰਡ ਨਾਲ ਜੁੜਿਆ, ਤੁਸੀਂ ਬੰਦੂਕ ਦਾ ਲਾਇਸੈਂਸ ਬਣਾਉਂਦੇ ਆਧਾਰ ਕਾਰਡ ਨਾਲ ਜੁੜਿਆ। ਕਿਹੜੀ ਚੀਜ਼ ਜਿਹੜੀ ਹੈ ਚੁੱਪ ਮਤਲਬ ਰਹਿ ਗਈ ਹਰੇਕ? ਅੱਛਾ, ਤੁਸੀਂ ਮੈਨੂੰ ਆਧਾਰ ਕਾਰਡ ਦਿਓ, ਆਧਾਰ ਕਾਰਡ ਦੇ ਵਿੱਚ ਜਿਹੜਾ ਹੈਗਾ ਡਾਟਾ ਕੱਢ ਕੇ ਤਾਂ ਤੁਹਾਨੂੰ ਬੈਂਕ ਦੱਸ ਦੋ ਤੁਸੀਂ ਕਿੱਥੇ ਲੋਨ ਲਿਆ, ਕਿੱਥੇ ਡਿਫਾਲਟਰ ਹੋ। ਤਾਂ ਡਾਟਾ ਲੈਣ ਦੀ ਤਾਂ ਕੋਈ ਡਾਟਾ ਤਾਂ ਸਾਰਿਆਂ ਦਾ ਓਪਨ ਹੀ ਹੈ, ਇਹਦੇ ਵਿੱਚ ਕੋਈ ਡਾਟਾ ਦੀ ਪਰਦੇ ਦੀ ਗੱਲ ਤਾਂ ਨਹੀਂ। ਇਹ ਗੁੰਮਰਾਹ ਕਰਦੇ ਲੋਕਾਂ ਨੂੰ ਵੀ ਤੁਹਾਡਾ ਡਾਟਾ ਲੈ ਲੈਣਗੇ, ਡਾਟਾ ਓਪੀਡੀ ਆਓ, ਓਟੀਪੀ ਆਊਗੀ, ਉਹਦੇ ਨਾਲ ਜੇ ਕੋਈ ਆਪ ਨਾ ਦਿਓ ਓਟੀਪੀ, ਇੱਕ ਸਿਕਿਉਰਿਟੀ ਹੈ ਸਾਡੀ। ਔਰ ਇਸ ਦੇ ਕਾਨੂੰਨ ਦੇ ਵਿੱਚ ਇਹ ਵੀ ਬਣਾਇਆ ਵੀ ਚੌਵੀ ਘੰਟੇ ਅਗਰ ਕਿਸੇ ਦੀ ਕੋਈ ਚੀਜ਼ ਗੁੰਮ ਹੋ ਜਾਂਦੀ ਹੈ, ਅਗਰ ਇਸ ਤਰ੍ਹਾਂ ਦੀ ਗੱਲ ਹੋਵੇ ਤਾਂ ਉਹ ਆਪਦਾ ਉਹਦੇ ਵਿੱਚ ਸੰਭਲ ਸਕਦਾ, ਕਾਨੂੰਨ ਬਣਿਆ। ਤਾਂ ਇਸ ਕਰਕੇ ਕੀ ਹੈ ਕਿ ਘਟੀਆ ਔਰ ਇਹ ਕਠਪੁਤਲੀ ਸਰਕਾਰ ਹੈ। ਭਗਵੰਤ ਮਾਨ ਦੇਖੋ ਕਹਿੰਦਾ ਮੈਂ ਨਸ਼ੇ ਛੁਡਾਊਂਗਾ। ਬਾਬਾ ਨਾਨਕ ਨੂੰ ਸਤਸੰਗ ਕਰ ਰਹੇ ਸੀ, ਇੱਕ ਲੇਡੀਜ਼ ਖੜੀ ਹੋ ਕੇ ਕਹਿੰਦੀ ਹੈ ਕਿ ਮੇਰਾ ਬੱਚਾ ਗੁੜ ਖਾਂਦਾ। ਬਾਬਾ ਨਾਨਕ ਕਹਿੰਦਾ ਸੱਤ ਦਿਨਾਂ ਬਾਅਦ ਆਈਂ। ਉਹ ਜੋ ਸੱਤ ਦਿਨਾਂ ਬਾਅਦ ਆਈ, ਕਹਿੰਦੇ ਵੀ ਗੁੜ ਛੱਡ ਦੇ। ਉਹ ਜਨਾਨੀ ਨੇ ਕਿਹਾ ਵੀ ਕੀ ਕਾਰਨ ਹੈ, ਤੁਸੀਂ ਉਦੋਂ ਕਹਿ ਦਿੰਦੇ। ਬਾਬਾ ਨਾਨਕ ਕਹਿੰਦਾ ਉਹ ਗੁੜ ਮੈਂ ਉਦੋਂ ਖਾਂਦਾ ਸੀ ਤਾਂ ਮੈਂ ਕਹਿ ਨਹੀਂ ਸਕਦਾ। ਇਹ ਭਗਵੰਤ ਮਾਨ ਕਹਿ ਸਕਦਾ ਵੀ ਨਸ਼ਾ ਮੁਕਤ ਮੈਂ ਪੰਜਾਬ ਨੂੰ ਬਣਾਵਾਂਗਾ, ਜਿਹੜੇ ਖੁਦ ਨਸ਼ਾ ਕਰਕੇ ਟੱਲੀ ਹੋ ਜਾਂਦੇ ਨੇ। ਇਹ ਤਾਂ ਮੋਦੀ ਸਾਹਿਬ ਨੇ ਇਹਨਾਂ ਦੀ ਸ਼ਾਨ ਰੱਖੀ। ਜਦੋਂ ਏਅਰਪੋਰਟ ਤੇ ਦਾਰੂ ਪੀ ਕੇ ਉਲਟੀ ਡਿੱਗਿਆ ਪਿਆ ਸੀ, ਉਹਨੇ ਕਿਹਾ ਪੰਜਾਬ ਦੀ ਪੱਗ ਦੀ ਇੱਜ਼ਤ ਹੈ।
ਪੰਜਾਬ ਸਰਕਾਰ ਮੁਰਦਾਬਾਦ,
ਤਾਂ ਕੀ ਲੱਗਦਾ, ਚੈਲੰਜ ਕੀਤਾ ਗਿਆ ਸੀ ਬੀਜੇਪੀ ਵੱਲੋਂ, ਚੈਲੰਜ ਕੀਤਾ ਗਿਆ।
ਭਗਵੰਤ ਮਾਨ
ਸੀ ਵੀ ਰਾਏਪੁਰਾ ਦੇ ਵਿੱਚ ਕੈਂਪ ਹੈ ਜਿਹੜਾ ਅੱਜ ਲਾਇਆ ਜਾਊਗਾ, ਚੈਲੰਜ ਕੀਤਾ ਗਿਆ ਸੀ, ਤਾਂ ਪੰਜਾਬ ਪੁਲਿਸ ਵੱਲੋਂ ਪੂਰੀ ਤਿਆਰੀ ਹੈ ਰੋਕਣ ਦੀ, ਤਾਂ ਕੀ ਲੱਗਦਾ?
ਦੇਖੋ, ਪੰਜਾਬ ਪੁਲਿਸ ਰੋਕੇਗੀ, ਅਸੀਂ ਰੁਕਦੇ ਹਾਂ। ਇਹ ਮਤਲਬ ਇਹਦੀ ਕੀ ਗੱਲ ਹੈ ਕਿ ਇਸ ਤਰ੍ਹਾਂ ਦੀ ਗੱਲ ਕਰਨਾ ਪ੍ਰਜਾਤੰਤਰ ਦੇਸ਼ ਦੇ ਵਿੱਚ ਠੀਕ ਨਹੀਂ ਹੈ। ਇਹ ਕਹਿੰਦੇ ਤੁਸੀਂ ਸੜਕ ਜਾਮ ਨਾ ਕਰੋ, ਇਹ ਤੁਸੀਂ ਕੀ ਕਰ ਰੱਖਿਆ? ਕਿੰਨੇ ਟ੍ਰੈਫਿਕ ਖਰਾਬ ਹੋ ਰਿਹਾ, ਇਹ ਤੁਸੀਂ ਸੜਕ ਜਾਮ ਨਹੀਂ ਕਰਾ। ਅਸੀਂ ਤਾਂ ਇੱਕ ਆਪ ਦੀ ਗੱਲ ਰੱਖਣੀ ਹੈ, ਗੱਲ ਰੱਖਣੀ ਗੁਨਾਹ ਹੈ? ਮੀਡੀਆ ਦੱਸਦੇ ਗੱਲ ਰੱਖਣੀ ਗੁਨਾਹ ਹੈ? ਅੱਜ ਤੱਕ ਕਿਹਨੇ ਗੱਲ ਨਹੀਂ ਰੱਖੀ। ਇਹ ਧਰਨਿਆਂ ਚੋਂ ਨਿਕਲੀ ਸਰਕਾਰ ਧਰਨਿਆਂ ਤੇ ਬੈਨ ਕਰਦੀ ਹੈ। ਕੇਜਰੀਵਾਲ ਦੀ ਸਰਕਾਰ ਧਰਨਿਆਂ ਤੋਂ ਬਣੀ ਸੀ। ਜੋ ਅੰਨਾ ਹਜ਼ਾਰੇ ਨੇ ਧਰਨਾ ਦਿੱਤਾ ਸੀ, ਉੱਥੇ ਝੂਠ ਮਾਰ ਕੇ ਧਰਨਿਆਂ ਤੋਂ ਨਿਕਲੀ ਸਰਕਾਰ ਅੱਜ ਧਰਨਿਆਂ ਦੀ ਆਲੋਚਨਾ ਕਰਦੀ ਹੈ। ਇਹ ਪ੍ਰਜਾਤੰਤਰ ਦੇ ਵਿੱਚ ਰਾਈਟ ਹੈ ਧਰਨਾ।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.